ਸਤਿ ਸ਼੍ਰੀ ਅਕਾਲ ਪਿਆਰੇ ਬੱਚਿਓ, Shelly's Study Room ਵਿੱਚ ਤੁਹਾਡਾ ਸਵਾਗਤ ਹੈ। ਬੱਚਿਓ, ਤੁਹਾਨੂੰ ਸਭ ਨੂੰ ਗਰਮੀਆਂ ਦੀਆਂ ਛੁੱਟੀਆਂ ਹੋਣ ਲੱਗੀਆਂ ਹੈ, ਇੱਕ ਦਿਨ ਰਹਿ ਗਿਆ ਹੈ ਔਰ ਉਮੀਦ ਹੈ ਕਿ ਸਾਰੇ ਸਕੂਲਸ ਵਿੱਚ ਹੁਣ ਤੱਕ ਗਰਮੀਆਂ ਦੀ ਛੁੱਟੀਆਂ ਦਾ ਕੰਮ ਮਿਲ ਗਿਆ ਹੋਵੇਗਾ। ਬੱਚਿਓ, ਇਹਨੂੰ ਬਹੁਤ ਸੋਹਣੀ ਲਿਖਾਈ ਵਿੱਚ ਅੱਛੇ ਢੰਗ ਨਾਲ ਕਰਨਾ ਹੈ, ਘਬਰਾਉਣਾ ਬਿਲਕੁਲ ਨਹੀਂ ਹੈ। Mission Samrath ਦਾ ਕੰਮ ਹੈਗਾ ਜੋ ਅਸੀਂ ਆਮ ਕਲਾਸਿਸ ਵਿੱਚ ਮਹਿਲਾਂ ਵਿੱਚ ਬੈਠ ਕੇ ਲੈਵਲ 1, ਲੈਵਲ 2 ਦੇ ਹਿਸਾਬ ਦੇ ਨਾਲ ਆਪਾਂ ਕਰਦੇ ਹਾਂ, ਠੀਕ ਹੈ। ਫਿਰ ਵੀ ਤੁਹਾਨੂੰ ਕੋਈ ਲੋੜ ਪਵੇ ਤਾਂ ਤੁਹਾਡੀ ਮਦਦ ਲਈ ਸ਼ੈਲੀ ਮੈਮ ਹਮੇਸ਼ਾ ਅਵੇਲੇਬਲ ਹੈ। ਤਾਂ ਆਪਾਂ ਜਿਹੜਾ ਹੈ ਅੱਜ Class 4th ਦਾ Punjabi ਦੀ ਵਰਕਸ਼ੀਟ ਦਾ ਕੰਮ ਸ਼ੁਰੂ ਕਰਦੇ ਹਾਂ ਸਭ ਤੋਂ ਪਹਿਲੇ, ਠੀਕ ਹੈ। ਤੁਸੀਂ ਬੱਚਿਓ ਖੁਦ ਕਰਨ ਦੀ ਕੋਸ਼ਿਸ਼ ਕਰਨੀ ਹੈ, ਅਗਰ ਕੋਈ ਪ੍ਰੋਬਲਮ ਆਏ ਤਾਂ ਫਿਰ ਮੈਮ ਦਾ ਜਿਹੜਾ YouTube channel ਹੈ ਤੁਹਾਡੇ ਲਈ ਹਮੇਸ਼ਾ ਅਵੇਲੇਬਲ ਹੈ। ਬੱਚਿਓ, ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਈਓ ਔਰ ਬੈਲ ਆਈਕਨ ਜ਼ਰੂਰ ਪ੍ਰੈਸ ਕਰ ਲੈਣਾ, ਕਿਉਂਕਿ ਇਹਦੇ ਵਿੱਚ ਤੁਹਾਡੀ ਪੜ੍ਹਾਈ ਨਾਲ ਰਿਲੇਟਡ ਬਹੁਤ ਸਾਰੀਆਂ ਵੀਡੀਓਜ਼, ਲਗਭਗ 327 ਦੇ ਕਰੀਬ ਵੀਡੀਓਜ਼ ਅਪਲੋਡ ਕਰ ਦਿੱਤੀਆਂ ਗਈਆਂ ਤੇ ਉਹਨਾਂ ਨੂੰ ਦੇਖਦੇ ਰਹਿਣਾ। ਚਲੋ ਬੇਟਾ, ਬਿਨਾਂ ਕਿਸੇ ਦੇਰੀ ਤੋਂ ਅਸੀਂ ਗਰਮੀਆਂ ਦੀ ਛੁੱਟੀਆਂ ਦਾ ਕੰਮ ਵਰਕਸ਼ੀਟ ਨੰਬਰ 1 Class 4th ਸ਼ੁਰੂ ਕਰਦੇ ਹਾਂ। ਬੱਚਿਓ, ਹੁਣ ਦੇਖੋ, ਇਹਦੇ ਵਿੱਚ ਪਹਿਲਾ ਹੀ ਕੁਐਸਚਨ ਹੈ ਆਪਣੀ Mission Samrath Punjabi ਅਭਿਆਸ ਪੁਸਤਕ ਦੇ ਪੰਨਾ ਨੰਬਰ 47 ਤੇ ਦਰਜ ਕਹਾਣੀ ਕੀੜੀਆਂ ਦੀ ਭੌਣ ਨੂੰ ਪੜ੍ਹੋ ਅਤੇ ਹੇਠ ਲਿਖੇ ਪ੍ਰਸ਼ਨ 1 ਤੋਂ 5 ਤੱਕ ਦੇ ਉੱਤਰ ਲਿਖੋ। ਤੇ ਬੱਚਿਓ, ਇਹਦੇ ਲਈ ਤੁਹਾਨੂੰ Mission Samrath ਦੀ ਵਰਕ ਬੁੱਕ ਵੀ ਖੋਲ੍ਹਣੀ ਪਏਗੀ ਪੇਜ ਨੰਬਰ 47 ਤੇ, ਕਿਉਂਕਿ ਪਹਿਲੇ ਅਸੀਂ ਕਹਾਣੀ ਪੜ੍ਹਾਂਗੇ ਤਦੇ ਹੀ ਉਸ ਕਹਾਣੀ ਨਾਲ ਰਿਲੇਟਡ ਕੁਐਸਚਨ ਕਰਾਂਗੇ ਨਾ। ਤਾਂ ਪਹਿਲੇ ਮੇਰੇ ਨਾਲ ਕਹਾਣੀ ਨੂੰ ਪੜ੍ਹਦੇ ਹਾਂ ਬੱਚਿਓ। ਤੇ ਬੱਚਿਓ, ਇਹ ਹੈ ਕਹਾਣੀ ਕੀੜੀਆਂ ਦਾ ਭੌਣ, ਠੀਕ ਹੈ ਬੱਚਿਓ। ਸਭ ਤੋਂ ਪਹਿਲੇ ਇਹ ਜਾਣਨਾ ਜ਼ਰੂਰੀ ਹੈ ਕਿ ਭੌਣ ਕੀ ਹੁੰਦਾ ਹੈ। ਬੱਚਿਓ, ਭੌਣ ਜਿਹੜਾ ਹੈ, ਤੁਸੀਂ ਦੇਖਿਆ ਹੋਣਾ ਕੀੜੀਆਂ ਮਿੱਟੀ ਇਕੱਠੀ ਕਰਕੇ ਇੱਕ ਆਪਣਾ ਘਰ ਜਿਹਾ ਬਣਾਉਂਦੀਆਂ, ਕੀੜੀਆਂ ਦੀ ਕਲੋਨੀ ਜਿਹਨੂੰ ਅਸੀਂ ਕਹਿ ਸਕਦੇ, ਕੀੜੀਆਂ ਦੀ ਬਸਤੀ, ਕੀੜੀਆਂ ਦਾ ਭਵਨ, ਜਿੱਥੇ ਉਹ ਰਹਿੰਦੀਆਂ ਹਨ, ਜਿੱਥੇ ਉਹ ਦਾਣੇ ਜਾਂ ਜੋ ਵੀ ਆਪਣੇ ਖਾਣ ਪੀਣ ਦਾ ਸਮਾਨ ਇਕੱਠਾ ਕਰਕੇ ਲਿਆਂਦੀਆਂ ਹਨ, ਜਿੱਥੇ ਉਹ ਅੰਡੇ ਦਿੰਦੀਆਂ ਹਨ, ਉਸ ਨੂੰ ਅਸੀਂ ਕੀੜੀਆਂ ਦਾ ਭੌਣ ਕਹਿੰਦੇ ਹਾਂ। ਤੇ ਬੱਚਿਓ, ਕਹਾਣੀ ਪੜ੍ਹਦੇ ਹਾਂ। ਇੱਕ ਵਾਰ ਦੀ ਗੱਲ ਹੈ, ਇੱਕ ਜੰਗਲ ਵਿੱਚ ਬਹੁਤ ਸਾਰੀਆਂ ਕੀੜੀਆਂ ਰਹਿੰਦੀਆਂ ਸਨ। ਇੱਕ ਦਿਨ ਰਾਣੀ ਕੀੜੀ ਨੂੰ ਇੱਕ ਖੂਬਸੂਰਤ ਥਾਂ ਪਸੰਦ ਆ ਗਈ, ਜੋ ਇੱਕ ਵੱਡੇ ਦਰਖਤ ਦੇ ਕੋਲ ਸੀ।
ਇਸ ਦੇ ਨੇੜੇ ਹੀ ਇੱਕ ਛੱਪੜ ਸੀ। ਰਾਣੀ ਕੀੜੀ ਨੇ ਇਸ ਥਾਂ 'ਤੇ ਭੌਣ ਬਣਾਉਣ ਦਾ ਹੁਕਮ ਦਿੱਤਾ। ਠੀਕ ਹੈ, ਇਹ ਭੌਣ ਕੀੜੀਆਂ ਦੇ ਆਕਾਰ ਨਾਲੋਂ ਲਗਭਗ 100 ਗੁਣਾ ਵੱਡਾ ਬਣਨਾ ਸੀ। ਠੀਕ ਹੈ, ਰਾਣੀ ਜਿੱਦਾਂ ਤੁਹਾਡੀ ਕਲਾਸ ਦੇ ਵੀ ਇੱਕ ਹੈੱਡ ਹੁੰਦਾ ਹੈ, ਇਸੀ ਤਰ੍ਹਾਂ ਕੀੜੀਆਂ ਦਾ ਵੀ ਇੱਕ ਹੈੱਡ ਹੁੰਦਾ, ਉਹਨੂੰ ਰਾਣੀ ਕੀੜੀ ਕਹਿੰਦੇ ਆ। ਉਹਨੇ ਆਪਣੀ ਨਾਲ ਦੀਆਂ ਕੀੜੀਆਂ ਨੂੰ ਕਿਹਾ ਕਿ ਅਸੀਂ ਇੱਥੇ ਭੌਣ ਬਣਾਵਾਂਗੀਆਂ, ਔਰ ਉਹਨਾਂ ਦੇ ਭੌਣ ਦਾ ਜਿਹੜਾ ਆਕਾਰ ਸੀਗਾ, ਉਹਨਾਂ ਦੇ ਕੀੜੀਆਂ ਦੇ ਆਕਾਰ ਨਾਲੋਂ 100 ਗੁਣਾ ਵੱਡਾ ਸੀਗਾ, ਜਿਹੜਾ ਉਹਨੇ ਬਣਾਉਣ ਦਾ ਹੁਕਮ ਦਿੱਤਾ। ਸਾਰੀਆਂ ਮਜ਼ਦੂਰ ਕੀੜੀਆਂ ਨੇ ਮਿਲ ਕੇ ਕੰਮ ਸ਼ੁਰੂ ਕਰ ਦਿੱਤਾ। ਉਹ ਸਾਰੀਆਂ ਕੀੜੀਆਂ ਭੌਣ ਵਿੱਚ ਛੋਟੇ-ਛੋਟੇ ਪੱਤੇ ਅਤੇ ਦਾਣੇ ਇਕੱਠੇ ਕਰਦੀਆਂ ਜਾ ਰਹੀਆਂ ਸਨ। ਇੱਕ ਦਿਨ ਇੱਕ ਚਿੜੀ ਉੱਡਦੀ ਹੋਈ ਆਈ। ਉਸਨੇ ਇਹ ਸਭ ਕੁਝ ਦੇਖਿਆ ਅਤੇ ਹੱਸ ਕੇ ਕਹਿੰਦੀ, "ਤੁਸੀਂ ਨਿੱਕੀਆਂ ਕੀੜੀਆਂ ਇੱਕ ਵੱਡਾ ਭੌਣ ਬਣਾਉਣ ਦੀ ਕੋਸ਼ਿਸ਼ ਕਰ ਰਹੀਆਂ ਹੋ। ਇਸ ਨੂੰ ਬਣਾਉਣਾ ਤਾਂ ਬਹੁਤ ਹੀ ਔਖਾ ਹੋਵੇਗਾ। ਤੁਹਾਨੂੰ ਇਹ ਪੂਰਾ ਕਰਨ ਵਿੱਚ 100 ਸਾਲ ਲੱਗ ਜਾਣਗੇ।" ਬੱਚੇ, ਉਹ ਚਿੜੀ ਨੇ ਉਹਨਾਂ ਦਾ ਮਜ਼ਾਕ ਉਡਾਇਆ ਕਿ ਤੁਸੀਂ ਨਿੱਕੀਆਂ ਨਿੱਕੀਆਂ ਕੀੜੀਆਂ ਭੌਣ ਬਣਾਉਣ ਲੱਗੀਆਂ ਐਡਾ ਵੱਡਾ ਹੈ, ਤਾਂ 100 ਸਾਲ ਲੱਗ ਜਾਣੇ ਆ ਤੁਹਾਨੂੰ ਇਹ ਬਣਾਉਂਦਿਆਂ ਨੂੰ। ਮਜ਼ਦੂਰ ਕੀੜੀਆਂ ਨੇ ਚਿੜੀ ਦੀਆਂ ਗੱਲਾਂ ਦੀ ਕੋਈ ਪਰਵਾਹ ਨਹੀਂ ਕੀਤੀ ਅਤੇ ਆਪਣੇ ਕੰਮ ਵਿੱਚ ਲੱਗੀਆਂ ਰਹੀਆਂ। ਮਿਹਨਤ ਕਰਨ ਵਾਲੇ ਬੇਟਾ ਜਿਹੜੇ ਹੁੰਦੇ, ਦੂਜਿਆਂ ਦੀਆਂ ਗੱਲਾਂ ਦੀ ਪਰਵਾਹ ਨਹੀਂ ਕਰਦੇ, ਉਹ ਆਪਣੇ ਕੰਮ ਵਿੱਚ ਲੱਗੇ ਰਹਿੰਦੇ ਹੈ, ਕਿਉਂਕਿ ਜਦੋਂ ਕੋਈ ਮਿਹਨਤ ਕਰਦਾ ਹੈ, ਸਾਰੇ ਲੋਕੀ ਉਹਦੀ ਲੱਤ ਘੜੀਸਣ ਨੂੰ ਅੱਗੇ ਹੋ ਜਾਂਦੇ ਹਨ। ਉਹਨਾਂ ਨੇ ਸਿਰਫ ਆਪਣਾ ਟੀਚਾ ਮਿੱਥਿਆ ਅਤੇ ਸਖਤ ਮਿਹਨਤ ਜਾਰੀ ਰੱਖੀ। ਕਈ ਹਫ਼ਤਿਆਂ ਦੀ ਕਠਿਨ ਮਿਹਨਤ ਤੋਂ ਬਾਅਦ ਕੀੜੀਆਂ ਨੇ ਭੌਣ ਤਿਆਰ ਕਰ ਲਿਆ। ਇਹ ਬਹੁਤ ਸ਼ਾਨਦਾਰ ਅਤੇ ਵੱਡਾ ਸੀ। ਰਾਣੀ ਕੀੜੀ ਨੇ ਸਾਰਿਆਂ ਦੀ ਮਿਹਨਤ ਨੂੰ ਸਲਾਹਿਆ ਅਤੇ ਕਿਹਾ ਕਿ ਹਰ ਵੱਡੇ ਕੰਮ ਦੀ ਸ਼ੁਰੂਆਤ ਇੱਕ ਛੋਟੇ ਕਦਮ ਨਾਲ ਹੀ ਹੁੰਦੀ ਹੈ। ਜਦੋਂ ਅਸੀਂ ਵਧੀਆ ਕੰਮ ਕਰਦੇ ਹਾਂ ਤੇ ਬੱਚਿਓ, ਸਾਨੂੰ ਵੀ ਹੁੰਦਾ ਕਿ ਸਾਡੀ ਕੋਈ ਤਾਰੀਫ ਕਰੇ। ਤਾਂ ਰਾਣੀ ਕੀੜੀ ਨੇ ਉਹ ਸਾਰੀਆਂ ਕੀੜੀਆਂ ਦੀ ਮਿਹਨਤ ਨੂੰ ਦੇਖਦੇ ਹੋਏ ਉਹਨਾਂ ਦੀ ਕੀ ਤਾਰੀਫ ਕੀਤੀ ਕਿ ਤੁਸੀਂ ਬਹੁਤ ਮਿਹਨਤ ਕੀਤੀ ਔਰ ਹਮੇਸ਼ਾ ਇਹ ਸੋਚਣਾ ਹੈ ਕਿ ਕੋਈ ਵੀ ਵੱਡਾ ਕੰਮ ਜਿਹੜਾ ਹੈ, ਉਹ ਤਦੇ ਹੀ ਹੁੰਦਾ ਜੇ ਅਸੀਂ ਛੋਟੇ ਕਦਮ ਦੇ ਨਾਲ ਉਹਦੀ ਸ਼ੁਰੂਆਤ ਕਰੀਏ। ਮੰਨ ਲਓ ਜੇ ਮੈਂ ਘਰ ਤੋਂ ਸਕੂਲ ਤੱਕ ਜਾਣਾ ਹੈ, ਤਾਂ ਮੈਂ ਇੱਕ ਕਦਮ ਪੁੱਟੂੰਗੀ, ਤਾਂ ਥੋੜ੍ਹੇ ਥੋੜ੍ਹੇ ਕਦਮ ਪੁੱਟੂੰਗੀ, ਤਾਂ ਤਦੇ ਹੀ ਮੈਂ ਸਕੂਲ ਤੱਕ ਪਹੁੰਚ ਪਾਊਂਗੀ। ਅਗਰ ਮੈਂ ਕਦਮ ਹੀ ਨਹੀਂ, ਲਾਂਘਾ ਹੀ ਨਹੀਂ ਪੁੱਟੂੰਗੀ, ਤਾਂ ਮੈਂ ਕਿੱਦਾਂ ਸਕੂਲ ਤੱਕ ਪਹੁੰਚ ਸਕਦੀ ਹਾਂ? ਇਸ ਤਰ੍ਹਾਂ ਕੋਈ ਵੀ ਕੰਮ ਤੁਸੀਂ ਸੋਚਣਾ ਹੋਵੇ ਤਾਂ ਬੱਚਿਓ, ਉਹਨੂੰ ਅਸੀਂ ਕਾਮਯਾਬੀ ਨਾਲ ਕਰ ਸਕਦੇ ਹਾਂ। ਆਲੇ ਦੁਆਲੇ ਲੋਕਾਂ ਦੀਆਂ ਗੱਲਾਂ ਦੀ ਪਰਵਾਹ ਨਹੀਂ ਕਰਦੇ। ਹਰ ਕੋਈ ਕੋਈ ਚੰਗਾ ਕੰਮ ਕਰਦਾ ਹੈ ਨਾ, ਉਹਨੂੰ ਹੇਠਾਂ ਡੇਗਣ ਦੀ ਕੋਸ਼ਿਸ਼ ਕਰਦਾ ਹੈ। ਬਿਨਾਂ ਕਿਸੇ ਦੀ ਪਰਵਾਹ ਕੀਤੇ ਆਪਣੇ ਕੰਮ ਵਿੱਚ ਮਗਨ ਰਹੋ ਔਰ ਹਰ ਛੋਟੀ ਛੋਟੀ ਕੋਸ਼ਿਸ਼ ਨਾਲ ਤੁਹਾਨੂੰ ਕਾਮਯਾਬੀ ਮਿਲਦੀ ਹੈ। ਤੇ ਬੱਚਿਓ, ਦੇਖੋ, ਆ ਕੀੜੀਆਂ ਨੇ ਕਿੱਡਾ ਵੱਡਾ ਭੌਣ ਬਣਾ ਲਿਆ। ਹੁਣ ਅਸੀਂ ਇਹਦੇ ਕੁਐਸਚਨ ਦੇਖਦੇ ਹਾਂ ਬੱਚਿਓ, ਕਿ ਕੀ ਕੁਐਸਚਨ ਪੁੱਛਿਆ ਦਾ ਹੈਗਾ ਸਾਡੇ ਕੋਲ।
ਹਾਂਜੀ ਬੱਚਿਓ, ਪਹਿਲਾ ਕੁਐਸਚਨ ਹੈ, ਕਹਾਣੀ ਦੇ ਚਿੱਤਰ ਵਿੱਚ ਕੀ ਕੀ ਦਿਖਾਈ ਦੇ ਰਿਹਾ ਹੈ? ਅਸੀਂ ਹੁਣੇ ਹੀ ਦੇਖਿਆ ਹੈ। ਦੇਖੋ ਕੀ ਕੀ ਦਿਖ ਰਿਹਾ ਹੈ, ਅਸੀਂ ਨਾਲ ਨਾਲ ਦੇਖੀ ਜਾਵਾਂਗੇ। ਦਰਖਤ ਹੈ, ਹੈ ਨਾ? ਇੱਥੇ ਪਾਣੀ ਦਾ ਛੱਪੜ ਸੀ, ਇੱਥੇ ਕੀ ਹੈ? ਚਿੜੀ ਹੈ, ਆ ਪਿੱਛੇ ਇੱਕ ਮਹਿਲ ਜਿਹਾ ਬਣਿਆ ਹੋਇਆ ਹੈ।
ਇਹ ਕਿੰਨੀਆਂ ਸਾਰੀਆਂ ਕੀੜੀਆਂ ਦਿਖ ਰਹੀਆਂ, ਕੀੜੀਆਂ ਦਾ ਭੌਣ।
ਦਰਖਤ ਜਾਂ ਰੁੱਖ ਲਿਖ ਲੈਂਦੇ ਹਾਂ, ਰੁੱਖ, ਚਿੜੀ, ਪਾਣੀ। ਹੋਰ ਕੀ ਦਿਖਿਆ ਸੀ ਬੱਚਿਓ ਸਾਨੂੰ? ਮਹਿਲ ਵੀ ਪਿੱਛੇ ਬਣਿਆ ਹੋਇਆ ਸੀਗਾ, ਹੈ ਨਾ? ਕਿਲ੍ਹਾ ਜਿਹਾ ਬਣਿਆ ਹੋਇਆ ਸੀ, ਮਹਿਲ ਜਿਹਾ। ਹੋਰ ਦੇਖ ਲੈਂਦੇ ਹਾਂ ਹੋਰ ਕੀ ਦਿਖ ਰਿਹਾ ਸੀਗਾ ਸਾਨੂੰ। ਦੇਖੋ, ਇਹ ਜਿਹੜੇ ਹੈਗੇ ਆ ਇੱਥੇ ਆ ਮਸ਼ਰੂਮ ਉੱਗੇ ਹੋਏ ਹੈ, ਹੈ ਨਾ? ਔਰ ਉਸ ਤੋਂ ਬਾਅਦ ਹੋਰ ਕਹਿ ਸਕਦੇ ਆ, ਇੱਥੇ ਵੀ ਆ ਪੰਛੀ ਜਾਂ ਕੁਛ ਬੈਠਾ ਹੈ, ਕੁਛ ਲਟਕ ਰਿਹਾ ਹੈ। ਇਹ ਜਿਹੜੇ ਹੈ ਘਾਹ ਹੈ, ਠੀਕ ਹੈ। ਇੱਥੇ ਫੁੱਲ ਵੀ ਲੱਗੇ ਹੋਏ ਹੈ। ਆ ਪਿੱਛੇ ਸਾਰਾ ਘਾਹ, ਫੁੱਲ, ਠੀਕ ਹੈ। ਇਹ ਅਸੀਂ ਲਿਖ ਲੈਂਦੇ ਹਾਂ, ਘਾਹ, ਫੁੱਲ, ਮਸ਼ਰੂਮ,
ਕੀੜੀਆਂ, ਕੀੜੀਆਂ ਦਾ ਭੌਣ। ਇਹ ਤੁਸੀਂ ਆਪ ਲਿਖਿਓ ਬੱਚਿਓ।
ਮਸ਼ਰੂਮ ਆਦਿ, ਠੀਕ ਹੈ। ਇਸ ਤੋਂ ਇਲਾਵਾ ਵੀ ਕੋਈ ਚੀਜ਼ ਰਹਿ ਗਈ ਹੈ ਤੇ ਆਦਿ ਨਾਲ ਪੂਰਾ ਹੋ ਜਾਏਗਾ। ਕੀੜੀਆਂ ਦੀ ਜਲਦੀ ਭੌਣ ਬਣਾਉਣ ਵਿੱਚ ਸਫਲਤਾ ਦਾ ਕੀ ਕਾਰਨ ਸੀ ਬੱਚਿਓ? ਕੀ ਕਾਰਨ ਸੀਗਾ? ਹੁਣ ਤੁਹਾਨੂੰ ਮੈਂ ਕਹਾਣੀ ਸਮਝਾਈ ਹੈ ਖਰੀ ਤਰ੍ਹਾਂ ਨਾਲ, ਦੇਖਦੇ ਹਾਂ ਕੀ ਕਾਰਨ ਸੀਗਾ। ਠੀਕ ਹੈ, ਉਹਨਾਂ ਦੀ ਸਖਤ ਮਿਹਨਤ ਜਿਹੜੀ ਸੀਗੀ, ਉਹਨਾਂ ਦੀ ਕਠਨ ਮਿਹਨਤ ਤੋਂ ਬਾਅਦ ਕੀੜੀਆਂ ਨੇ ਭੌਣ ਤਿਆਰ ਕਰ ਲਿਆ, ਕਈ ਹਫ਼ਤਿਆਂ ਦੀ ਸਖਤ ਮਿਹਨਤ। ਠੀਕ ਹੈ, ਫਿਰ ਅਸੀਂ ਇਹਦਾ ਉੱਤਰ ਕੀ ਲਿਖਾਂਗੇ? ਕੀੜੀਆਂ ਦੀ ਜਲਦੀ ਭੌਣ ਬਣਾਉਣ ਵਿੱਚ ਸਫਲਤਾ ਉਹਨਾਂ ਦੀ ਸਖਤ ਮਿਹਨਤ ਸੀ। ਸਫਲਤਾ ਦਾ ਕਾਰਨ ਸਾਰੀ ਲਿਖਦੇ ਹਾਂ। ਕੀੜੀਆਂ ਦੀ, ਬੱਚਿਓ ਤੁਸੀਂ ਸੋਹਣੀ ਸੋਹਣੀ ਲਿਖਾਈ ਵਿੱਚ ਲਿਖਣਾ ਹੈ, ਕਿਉਂਕਿ ਕੰਪਿਊਟਰ 'ਤੇ ਥੋੜ੍ਹੀ ਜਿਹੀ ਲਿਖਾਈ ਇਸੀ ਤਰ੍ਹਾਂ ਆਉਂਦੀ ਹੈ। ਕੀੜੀਆਂ ਦੇ ਜਲਦੀ ਭੌਣ ਬਣਾਉਣ, ਉੱਪਰੋਂ ਆਪਾਂ ਦੇਖ ਕੇ ਸਪੈਲਿੰਗ ਲਿਖਣੇ ਆ, ਜਿਹੜੇ ਸਪੈਲਿੰਗ ਸਾਨੂੰ ਨਹੀਂ ਆਉਂਦੇ ਅਸੀਂ ਗਲਤ ਨਹੀਂ ਲਿਖਣੇ। ਬੇਟਾ ਮੇਰੀ ਲਿਖਾਈ 'ਤੇ ਨਾ ਜਾਈਓ, ਕਿਉਂਕਿ ਟੈਪ ਪੈਨ 'ਤੇ ਲਿਖਾਈ ਥੋੜ੍ਹੀ ਇਸੀ ਤਰ੍ਹਾਂ ਆਉਂਦੀ ਹੈ। ਬਣਾਉਣ ਵਿੱਚ ਸਫਲਤਾ ਦਾ ਕਾਰਨ ਖੁਦ ਕਰਨ ਦੀ ਕੋਸ਼ਿਸ਼ ਕਰਨੀ ਹੈ ਬੱਚਿਓ, ਜੇ ਕੁਛ ਨਾ ਸਮਝ ਲੱਗੇ ਤਾਂ ਮੇਰੀ ਵੀਡੀਓ ਦੀ ਹੈਲਪ ਲੈਣੀ ਹੈ। ਕਾਰਨ ਉਹਨਾਂ ਦੁਆਰਾ ਕੀਤੀ ਗਈ ਸਖਤ ਮਿਹਨਤ ਸੀ। ਠੀਕ ਹੈ ਨਾ? ਤੁਸੀਂ ਵੀ ਇੱਦਾਂ ਹੀ ਮਿਹਨਤ ਕਰਨੀ ਹੈ। ਉਹਨਾਂ ਦੁਆਰਾ ਕੀਤੀ ਗਈ, ਸਾਡੇ ਕੋਲ ਉੱਪਰ ਲਿਖਿਆ ਦਾ ਪੈਰੇ 'ਚ, ਸਖਤ ਮਿਹਨਤ ਸੀ। ਅਗਲਾ ਕੁਐਸਚਨ ਦੇਖਦੇ ਹਾਂ। ਭੌਣ ਕੀੜੀਆਂ ਦੇ ਆਕਾਰ ਤੋਂ ਲਗਭਗ ਕਿੰਨੇ ਗੁਣਾ ਵੱਡਾ ਸੀ? ਅਸੀਂ ਹੁਣੇ ਹੀ ਦੇਖਿਆ ਹੈ ਬੱਚਿਓ, ਇੱਥੇ ਪੜ੍ਹਿਆ ਹੈ ਇਹ ਕਿ ਭੌਣ ਜਿਹੜਾ ਹੈ, ਦੇਖੋ, ਆਕਾਰ ਨਾਲੋਂ, ਕੀੜੀਆਂ ਦੇ ਆਕਾਰ ਨਾਲੋਂ 100 ਗੁਣਾ ਵੱਡਾ ਸੀ। ਠੀਕ ਹੈ, ਤੇ ਫਿਰ ਅਸੀਂ ਕੀ ਲਿਖਾਂਗੇ ਇੱਥੇ? ਇੱਥੋਂ ਦੇਖ ਕੇ ਲਿਖ ਲਾਂਗੇ, ਭੌਣ ਕੀੜੀਆਂ ਦੇ ਆਕਾਰ ਤੋਂ ਲਗਭਗ, ਇੱਥੋਂ ਦੇਖ ਕੇ ਹੀ ਆਪਾਂ ਸਾਰੇ ਸਪੈਲਿੰਗ ਲਿਖ ਲੈਣੇ ਆ ਬੱਚਿਓ, 100 ਗੁਣਾ ਵੱਡਾ ਸੀ। ਅਗਲਾ ਕੁਐਸਚਨ, ਚਿੜੀ ਨੇ ਕੀ ਕਹਿ ਕੇ ਕੀੜੀਆਂ ਦਾ ਮਜ਼ਾਕ ਉਡਾਇਆ ਸੀ? ਉਹਨੇ ਕਿਹਾ ਸੀਗਾ, ਚਿੜੀ ਨੇ ਕੀ ਕਿਹਾ ਸੀ? ਚਿੜੀ ਨੇ ਕਿਹਾ ਸੀ, ਚਿੜੀ ਨੇ ਉਹਨਾਂ ਨੂੰ ਕਿਹਾ ਸੀ ਕਿ ਤੁਹਾਨੂੰ, ਚਿੜੀ ਨੇ ਇਹ ਕਹਿ ਕੇ ਕੀੜੀਆਂ ਦਾ ਮਜ਼ਾਕ ਉਡਾਇਆ ਸੀ ਕਿ ਤੁਹਾਨੂੰ ਤਾਂ ਇਹ ਪੂਰਾ ਕਰਨ ਨੂੰ 100 ਸਾਲ ਲੱਗ ਜਾਣਗੇ। ਇਹ ਕਹਿ ਕੇ ਕੀੜੀਆਂ ਦਾ ਮਜ਼ਾਕ ਉਡਾਇਆ ਸੀ ਕਿ, ਦੇਖੋ, ਆਪਾਂ ਸਭ ਕੁਝ ਉੱਪਰੋਂ ਹੀ ਕੁਐਸਚਨ ਵਿੱਚੋਂ ਹੀ ਚੁੱਕਿਆ ਇੱਥੇ ਤੱਕ, ਐਡੀ ਵੱਡੀ ਲਾਈਨ, ਫਿਰ ਇਹਦੇ 'ਚ ਸਪੈਲਿੰਗ ਮਿਸਟੇਕ ਕਰਨ ਦੀ ਲੋੜ ਹੀ ਨਹੀਂ। ਉਡਾਇਆ ਸੀ ਕਿ ਤੁਹਾਨੂੰ ਇਹ ਭੌਣ ਪੂਰਾ ਕਰਨ ਨੂੰ, ਇੱਥੇ ਬੇਟਾ ਹੁਣ ਮੇਰੀ ਲਿਖਾਈ ਇਸੀ ਤਰ੍ਹਾਂ ਆਉਣੀ ਹੈ, ਇਹ ਭੌਣ ਪੂਰਾ ਕਰਨ ਵਿੱਚ 100 ਸਾਲ ਲੱਗ ਜਾਣਗੇ। ਠੀਕ ਹੈ, ਇੱਕ ਤਰ੍ਹਾਂ ਉਹਨਾਂ ਨੇ ਉਹਨਾਂ ਦਾ ਹੌਸਲਾ ਤੋੜਿਆ ਸੀ ਕਿ ਤੁਸੀਂ ਇਹ ਕਰਨ ਲੱਗੇ। ਰਾਣੀ ਕੀੜੀ ਨੇ ਕੀੜੀਆਂ ਦੀ ਮਿਹਨਤ ਨੂੰ ਕੀ ਕਹਿ ਕੇ ਸਲਾਹਿਆ? ਉਸਨੇ ਕਿਹਾ ਸੀ ਕਿ ਹਰ ਵੱਡੇ ਕੰਮ ਦੀ ਸ਼ੁਰੂਆਤ, ਅਸੀਂ ਅਖੀਰ ਵਿੱਚ ਪੜ੍ਹਿਆ ਸੀ, ਹਰ ਵੱਡੇ ਕੰਮ ਦੀ ਸ਼ੁਰੂਆਤ ਇੱਕ ਛੋਟੇ ਕਦਮ ਨਾਲ ਹੀ ਹੁੰਦੀ ਹੈ। ਇਹ ਕਹਿ ਕੇ ਉਹਨਾਂ ਦੀ ਮਿਹਨਤ ਨੂੰ ਸਲਾਹਿਆ ਸੀ। ਰਾਣੀ ਕੀੜੀ ਨੇ ਕੀੜੀਆਂ ਦੀ ਕੀਤੀ ਮਿਹਨਤ ਨੂੰ, ਕੀੜੀਆਂ ਦੀ ਮਿਹਨਤ ਨੂੰ ਇਹ ਕਹਿ ਕੇ ਸਲਾਹਿਆ ਸੀ ਕਿ, ਇਹ ਕਹਿ ਕੇ ਸਲਾਹਿਆ, ਸਲਾਹਿਆ ਬੇਟਾ ਤਾਰੀਫ ਕਰਨਾ, ਇਹ ਕਹਿ ਕੇ ਸਲਾਹਿਆ, ਇੱਥੇ ਬਿਹਾਰੀ ਆਣੀ, ਇਹ ਕਹਿ ਕੇ ਸਲਾਹਿਆ ਸੀ ਕਿ ਹਰ ਵੱਡੇ ਕਦਮ ਦੀ, ਹਰ ਵੱਡੇ ਕੰਮ ਦੀ ਸ਼ੁਰੂਆਤ ਛੋਟੇ ਕਦਮ ਨਾਲ ਹੀ ਹੁੰਦੀ ਹੈ। ਸ਼ੁਰੂਆਤ ਛੋਟੇ ਕਦਮ ਨਾਲ ਹੀ ਹੁੰਦੀ ਹੈ। ਬੇਟਾ, ਮੇਰੀ ਲਿਖਾਈ ਤੇ ਨਾ ਜਾਣਾ, ਕਿਉਂਕਿ ਟੈਪ ਪੈਨ 'ਚ ਲਿਖਾਈ ਇਸ ਤਰ੍ਹਾਂ ਦੀ ਹੀ ਹੋ ਰਹੀ ਹੈ। ਛੋਟੇ ਕਦਮ ਨਾਲ ਹੁੰਦੀ ਹੈ। ਤੁਸੀਂ ਬਹੁਤ ਸੋਹਣੀ ਸੋਹਣੀ ਲਿਖਾਈ ਵਿੱਚ ਲਿਖਣਾ ਹੈ, ਠੀਕ ਹੈ। ਉਸ ਤੋਂ ਬਾਅਦ ਆ ਜਾਓ ਹੁਣ ਮਾਈਂਡ ਮੈਪਿੰਗ। ਇਹ ਤਾਂ ਤੁਸੀਂ ਫਟਾਫਟ ਕਰ ਲੈਣੀ, ਮੈਨੂੰ ਪਤਾ। ਰੁੱਖ ਦੀ ਅਸੀਂ ਕੀ ਕਰ ਸਕਦੇ ਹਾਂ? ਰੁੱਖ ਤੋਂ ਪਹਿਲੇ ਅਸੀਂ ਲਿਖ ਸਕਦੇ ਸਾਨੂੰ ਕੀ ਮਿਲਦਾ ਹੈ? ਲੱਕੜ ਮਿਲਦੀ ਹੈ। ਉਸ ਤੋਂ ਬਾਅਦ ਕੀ ਹੁੰਦਾ? ਰੁੱਖ ਦੇ ਪੱਤੇ ਹੁੰਦੇ ਹੈ, ਫਲ ਲੱਗਦੇ ਹੈ ਰੁੱਖ 'ਤੇ, ਹੈ ਨਾ? ਕੁਛ ਵੀ ਲਿਖ ਸਕਦੇ ਹਾਂ। ਇਹਦਾ ਇੱਕ ਤਣਾ ਹੁੰਦਾ ਹੈ, ਟਾਹਣੀਆਂ ਹੁੰਦੀਆਂ ਹੈ, ਠੀਕ ਹੈ। ਕੁਛ ਵੀ ਆਪਾਂ ਕਈ ਕੁਛ ਰੁੱਖ ਤੋਂ ਆ ਬੇਟਾ ਅਣਾਣਾ ਹੈ, ਜੁੜਨਾ ਨਹੀਂ ਉੱਤੇ ਨਾਲ, ਟਾਹਣੀਆਂ ਹੁੰਦੀਆਂ ਹੈ। ਹੋਰ ਕੀ ਲਿਖ ਸਕਦੇ ਹਾਂ? ਰੁੱਖ ਜਿਹੜਾ ਹੈਗਾ ਸਾਨੂੰ ਜਿਹੜਾ ਟਾਹਣੀਆਂ ਹਰਿਆਲੀ ਵੀ ਦਿੰਦਾ ਹੈ, ਤਣਾ ਇਹਦਾ ਜਿਹੜਾ ਹੈ, ਜੜ੍ਹਾਂ ਹੁੰਦੀਆਂ ਰੁੱਖ ਦੀਆਂ, ਜੜ੍ਹ ਹੁੰਦੀ ਹੈ, ਠੀਕ ਹੈ। ਆਪਾਂ ਇਹ ਮਾਈਂਡ ਮੈਪਿੰਗ ਲਿਖ ਲੈਣੀ ਹੈ। ਮਾਈਂਡ ਮੈਪਿੰਗ ਜਿਹੜੀ ਹੈ ਹਮੇਸ਼ਾ ਸ਼ਬਦ ਵਿੱਚ ਲਿਖਣੀ ਹੈ, ਕਦੀ ਵੀ ਵਾਕ ਨਹੀਂ ਲਿਖਣਾ ਹੁੰਦਾ ਮਾਈਂਡ ਮੈਪਿੰਗ ਦੇ। ਤੇ ਅੱਗੇ ਦੇਖਦੇ ਹਾਂ ਕੀ ਆ। ਮਾਈਂਡ ਮੈਪਿੰਗ, ਸਿਰਜਣਾਤਮਕ ਪਰਖ ਵਿੱਚ ਆਏ ਸ਼ਬਦਾਂ ਤੋਂ ਵਾਕ ਬਣਾਓ। ਹੁਣ ਜਿਹੜੇ ਅਸੀਂ ਸ਼ਬਦ ਲਿਖੇ ਆ ਇਹਦੇ ਵਿੱਚ ਦੇਖੋ, ਪਹਿਲੇ ਲੱਕੜ ਲਿਖ ਲਈ, ਲੱਕੜ ਦਾ ਵਾਕ ਬਣਾ ਦੇਣਾ ਬੱਚਿਓ। ਵਾਕ ਇੱਕ ਮਤਲਬ ਵਾਲੀ ਉਹ ਲਾਈਨ ਹੁੰਦੀ ਹੈ ਜਿਹਦੇ ਵਿੱਚ ਅਸੀਂ ਇਹ ਵਾਲੇ ਸ਼ਬਦ ਨੂੰ ਵੀ ਯੂਜ਼ ਕਰਨਾ ਹੁੰਦਾ ਹੈ। ਇੱਕ ਅਰਥ ਨਾਲ ਭਰੀ ਹੋਈ ਉਹ ਲਾਈਨ ਜਿਹਦੇ ਵਿੱਚ ਇਹ ਸ਼ਬਦ ਆਇਆ ਹੋਵੇ, ਉਹਨੂੰ ਅਸੀਂ ਵਾਕ ਕਹਿ ਦਿੰਦੇ ਹਾਂ। ਜਿੱਦਾਂ ਅਸੀਂ ਕਹਿ ਦਿੰਦੇ ਹਾਂ, ਰੁੱਖਾਂ ਤੋਂ ਸਾਨੂੰ ਲੱਕੜ ਮਿਲਦੀ ਹੈ, ਠੀਕ ਹੈ, ਰੁੱਖਾਂ ਤੋਂ ਸਾਨੂੰ ਲੱਕੜ ਮਿਲਦੀ ਹੈ। ਇਸ ਲਾਈਨ ਦਾ ਮਤਲਬ ਵੀ ਬਣ ਗਿਆ ਔਰ ਇਹਦੇ ਵਿੱਚ ਇਹ ਲੱਕੜ ਸ਼ਬਦ ਵੀ ਆ ਗਿਆ, ਠੀਕ ਹੈ। ਇਹ ਵਾਕ ਹੁੰਦੇ ਆ। ਕਿਸੇ ਵੀ ਸ਼ਬਦ ਦਾ ਵਾਕ ਬਣਾਉਣਾ, ਬਸ ਇੱਦਾਂ ਦੀ ਇੱਕ ਲਾਈਨ ਬਣਾਉਣੀ ਹੈ ਜਿਹਦੇ ਵਿੱਚੋਂ ਸ਼ਬਦ ਆ ਜਾਏ। ਔਰ ਅਖੀਰ 'ਚ ਬੱਚਿਓ ਇਹ ਡੰਡੀ ਜਿਹੜੀ ਹੈ ਇਹ ਜ਼ਰੂਰ ਮਾਰਨੀ ਹੈ, ਇਹਦਾ ਮਤਲਬ ਹੁੰਦਾ ਕਿ ਇੱਥੇ ਲਾਈਨ ਖਤਮ ਹੋ ਗਈ ਹੈ। ਅੱਗੇ ਅਸੀਂ ਕੀ ਲਿਖਿਆ ਸੀ? ਪੱਤੇ। ਅਸੀਂ ਸੌਖੇ ਸੌਖੇ ਵਾਕ ਬਣਾਵਾਂਗੇ, ਠੀਕ ਹੈ। ਇਹ ਹਰੇ ਰੰਗ ਦੇ ਪੱਤੇ ਹਨ, ਇਹ ਹਰੇ ਰੰਗ ਦੇ ਪੱਤੇ ਹਨ।
ਸੋ ਔਖੇ ਔਖੇ ਨਹੀਂ ਬਣਾਈ ਦੇ ਵਾਕ, ਫਿਰ ਗਲਤੀਆਂ ਵੀ ਉਨੀਆਂ ਜ਼ਿਆਦਾ ਹੁੰਦੀਆਂ ਹੈ। ਉਸ ਤੋਂ ਬਾਅਦ ਦੂਜਾ ਹੋਰ ਕੀ ਲਿਖਿਆ ਸੀ ਅਸੀਂ? ਫਲ। ਮੈਨੂੰ ਫਲ ਬਹੁਤ ਸਵਾਦ ਲੱਗਦੇ ਹੈ। ਇਹ ਸੇਬ ਦਾ ਫਲ ਹੈ ਜਾਂ ਕੁਛ ਵੀ, ਸਾਨੂੰ ਫਲ ਖਾਣੇ ਚਾਹੀਦੇ ਹਨ। ਠੀਕ ਹੈ, ਸਾਨੂੰ ਫਲ ਖਾਣੇ ਚਾਹੀਦੇ ਹਨ। ਕੁਛ ਵੀ ਜੋ ਤੁਹਾਨੂੰ ਵਧੀਆ ਲੱਗਦਾ ਹੈ। ਮੈਨੂੰ ਅੰਬ ਦਾ ਫਲ ਬਹੁਤ ਪਸੰਦ ਹੈ। ਜ਼ਰੂਰੀ ਨਹੀਂ ਇਹੀ ਵਾਕ ਲਿਖਣੇ ਆ। ਅੱਗੇ ਤਣਾ। ਤਣਾ ਜਿਹੜਾ ਹੁੰਦਾ ਹੈ, ਇਸ ਦਰਖਤ ਦਾ ਤਣਾ ਭੂਰੇ ਰੰਗ ਦਾ ਹੈ। ਤਣਾ, ਇਸ ਦਰਖਤ ਦਾ ਤਣਾ ਬਹੁਤ ਮੋਟਾ ਹੈ। ਕੁਛ ਵੀ ਲਿਖ ਸਕਦੇ ਆ। ਇਸ ਰੁੱਖ ਦਾ ਤਣਾ ਭੂਰੇ ਰੰਗ ਦਾ ਹੈ। ਕਈ ਬੇਟਾ ਤਣੇ ਚਿੱਟੇ ਰੰਗ ਦੇ ਵੀ ਹੁੰਦੇ ਆ। ਠੀਕ ਹੈ, ਰੁੱਖ ਦਾ ਤਣਾ ਬਹੁਤ ਮੋਟਾ ਹੈ ਲਿਖ ਲਓ। ਠੀਕ ਹੈ, ਕੁਛ ਵੀ ਲਿਖ ਸਕਦੇ ਆ। ਇਹ ਰੁੱਖ ਦਾ ਤਣਾ ਹੈ, ਇਹ ਵੀ ਲਿਖ ਸਕਦੇ ਆ, ਇਹ ਰੁੱਖ ਦਾ ਤਣਾ ਹੈ। ਠੀਕ ਹੈ, ਅਗਲਾ ਅਸੀਂ ਕੀ ਲਿਖਿਆ ਸੀਗਾ? ਟਾਹਣੀਆਂ। ਟਾਹਣੀਆਂ ਹਵਾ ਨਾਲ ਹਿੱਲ ਰਹੀਆਂ ਹਨ। ਟਾਹਣੀਆਂ, ਰੁੱਖ ਦੀਆਂ ਟਾਹਣੀਆਂ, ਰੁੱਖ ਦੀਆਂ ਟਾਹਣੀਆਂ ਤੇ ਪੰਛੀ ਬੈਠੇ ਹਨ। ਕੁਛ ਵੀ ਲਿਖ ਸਕਦੇ ਆ ਬੱਚਿਓ। ਟਾਹਣੀਆਂ ਤੇ ਪੰਛੀ ਬੈਠੇ ਹਨ। ਇਹ ਕੁਛ ਵੀ, ਇਹ ਨਹੀਂ ਕਿ ਇਹ ਹੀ ਲਿਖਣੇ ਆ। ਟਾਹਣੀਆਂ ਹਵਾ ਨਾਲ ਹਿੱਲ ਰਹੀਆਂ, ਮੈਂ ਟਾਹਣੀਆਂ ਦੇ ਨਾਲ ਪੀਂਘ ਪਾਈ, ਕੁਛ ਵੀ ਕਰ ਸਕਦੇ ਹੋ। ਅਗਲਾ ਜੜ੍ਹ। ਜੜ੍ਹ ਬੇਟਾ ਤੁਹਾਨੂੰ ਪਤਾ ਹੀ ਹੈ, ਜਿਹੜੀ ਜ਼ਮੀਨ ਦੇ ਨੀਚੇ ਵਾਲੇ ਹਿੱਸੇ ਨੂੰ ਜੜ੍ਹ ਕਹਿੰਦੇ ਆ। ਠੀਕ ਹੈ, ਦਰਖਤ ਦੀ ਜੜ੍ਹ ਜ਼ਮੀਨ ਦੇ ਹੇਠਾਂ ਹੁੰਦੀ ਹੈ। ਦਰਖਤ ਦੀ ਜੜ੍ਹ ਜ਼ਮੀਨ ਦੇ ਹੇਠਾਂ ਹੁੰਦੀ ਹੈ। ਜ਼ਮੀਨ ਦੇ, ਸੌਰੀ, ਜ਼ਮੀਨ ਨਹੀਂ ਆਉਣਾ, ਜ਼ਮੀਨ ਆਉਣਾ, ਦੇ ਹੇਠਾਂ ਹੁੰਦੀ ਹੈ। ਠੀਕ ਹੈ, ਸਾਡਾ ਇਹ ਵੀ ਕੁਐਸਚਨ ਹੋ ਗਿਆ। ਉਸ ਤੋਂ ਬਾਅਦ ਕਿਹਾ, ਇਸ ਤਸਵੀਰ ਵਿੱਚ ਰੰਗ ਭਰੋ ਤੇ ਤਸਵੀਰ ਨੂੰ ਦੇਖ ਕੇ ਤੁਹਾਡੇ ਦਿਮਾਗ 'ਚ ਜਿਹੜੇ ਸ਼ਬਦ ਆਉਂਦੇ ਆ ਉਹਨਾਂ ਨੂੰ ਲਿਖੋ ਅਤੇ ਵਾਕ ਬਣਾਓ। ਰੰਗ ਤਾਂ ਬੱਚਿਓ ਤੁਸੀਂ ਭਰੋਗੇ ਆਪੇ, ਤੁਹਾਨੂੰ ਮਜ਼ਾ ਵੀ ਬੜਾ ਆਏਗਾ। ਹੁਣ ਦੇਖੋ, ਇਸ ਤਸਵੀਰ ਨੂੰ ਦੇਖ ਕੇ ਕਿਹੜੇ ਕਿਹੜੇ ਸ਼ਬਦ ਸਾਡੇ ਆਉਂਦੇ ਆ ਦਿਮਾਗ ਵਿੱਚ। ਸਭ ਤੋਂ ਪਹਿਲੇ ਕੀ ਆ? ਫੁੱਲ ਹੈ, ਹੈ ਨਾ? ਫੁੱਲ ਹੈ। ਫਿਰ ਇਹ ਮੁੰਡਾ ਹੈ, ਦਰਖਤ ਹੈ, ਹੈ ਨਾ? ਦਰਖਤ ਹੈ। ਹੋਰ ਕੀ ਹੈ ਇੱਥੇ? ਦੇਖੋ, ਫੁੱਲਾਂ ਨੂੰ ਪਾਣੀ ਦੇ ਰਿਹਾ, ਪੰਛੀ ਹੈ, ਚਿੜੀ ਹੈ, ਹੈ ਨਾ? ਘਾਹ ਹੈ, ਪਾਣੀ ਦੇ ਰਿਹਾ ਫੁੱਲਾਂ ਨੂੰ ਉਹ ਮੁੰਡਾ ਜਿਹੜਾ ਹੈ, ਪੰਛੀ ਉੱਡ ਰਿਹਾ ਹੈ। ਹੋਰ ਕੀ ਕੀ ਆ ਰਿਹਾ? ਇਹ ਜਿਹੜਾ ਹੈ ਘਾਹ ਹੈ। ਠੀਕ ਹੈ, ਇਹ ਸ਼ਬਦ ਇੱਥੇ ਲਿਖ ਦਿੰਨੇ ਆ। ਹੁਣ ਇਹਨਾਂ ਦੇ ਵਾਕ ਬਣਾ ਦਿਓ। ਫੁੱਲ ਦਾ ਵਾਕ ਬਣਾਵਾਂਗੇ, ਕੀ ਲਿਖਾਂਗੇ? ਇਹ ਬਹੁਤ ਸੋਹਣੇ ਫੁੱਲ ਹਨ। ਇਹ ਬਹੁਤ ਸੋਹਣੇ ਫੁੱਲ ਹਨ।
ਠੀਕ ਹੈ, ਅੱਗੇ ਆ ਗਿਆ ਮੁੰਡਾ ਦਾ ਵਾਕ ਬਣਾ ਦਿਓ। ਮੁੰਡਾ ਬੂਟਿਆਂ ਨੂੰ ਪਾਣੀ ਦੇ ਰਿਹਾ ਹੈ। ਮੁੰਡਾ, ਜ਼ਰੂਰੀ ਨਹੀਂ ਕਿ ਇਸ ਪਿਕਚਰ ਦੇ ਨਾਲ ਰਿਲੇਟਿਡ ਹੀ ਵਾਕ ਬਣਾਉਣੇ ਆ। ਮੁੰਡਾ ਪੜ੍ਹ ਰਿਹਾ, ਉਹ ਮੁੰਡਾ ਸਕੂਲ ਨੂੰ ਜਾ ਰਿਹਾ, ਕੁਛ ਵੀ ਲਿਖ ਸਕਦੇ ਆ। ਮੁੰਡਾ ਬੂਟਿਆਂ ਨੂੰ ਪਾਣੀ ਦੇ ਰਿਹਾ ਹੈ। ਠੀਕ ਹੈ, ਦਰਖਤ ਦਾ ਬਣਾ ਦਿਓ, ਇਹ ਦਰਖਤ ਬਹੁਤ ਪੁਰਾਣਾ ਹੈ ਜਾਂ ਇਹ ਬਹੁਤ ਵੱਡਾ ਦਰਖਤ ਹੈ, ਕੁਛ ਵੀ ਲਿਖ ਸਕਦੇ ਹਾਂ। ਦਰਖਤ, ਇਹ ਬਹੁਤ ਵੱਡਾ ਦਰਖਤ ਹੈ। ਉਸ ਤੋਂ ਬਾਅਦ ਚਿੜੀ, ਚਿੜੀ ਉੱਡ ਰਹੀ ਹੈ, ਚਿੜੀ ਚੀਂ ਚੀਂ ਕਰਦੀ ਹੈ, ਕੁਛ ਵੀ ਲਿਖ ਸਕਦੇ ਹੋ ਜਿਹੜਾ ਤੁਹਾਨੂੰ ਸੌਖਾ ਲੱਗਦਾ ਹੈ ਬੱਚਿਓ। ਚਿੜੀ ਉੱਡ ਰਹੀ ਹੈ। ਅੱਗੇ ਮੈਂ ਲਿਖਿਆ ਸੀ ਘਾਹ, ਘਾਹ ਹਰੇ ਰੰਗ ਦਾ ਹੁੰਦਾ ਹੈ। ਘਾਹ ਹਰੇ ਰੰਗ ਦਾ ਹੁੰਦਾ ਹੈ। ਬੱਚਿਓ, ਲਿਖਾਈ ਜ਼ਰੂਰ ਸੋਹਣੀ ਕਰਿਓ ਕਿ ਇੱਥੇ ਲਿਖਾਈ 'ਤੇ ਨਾ ਜਾਈਓ, ਮੈਂ ਬਾਰ-ਬਾਰ ਕਹਿ ਰਹੀ ਹਾਂ। ਹਰੇ ਰੰਗ ਦਾ ਹੁੰਦਾ ਹੈ। ਸਾਡਾ ਇਹ ਵੀ ਕੁਐਸਚਨ ਆ ਗਿਆ। ਹੁਣ ਕੀ ਆ, ਸੱਸਾ ਕੁਐਸਚਨ ਕੀ ਆ? ਹੇਠਾਂ ਦਿੱਤੇ ਸ਼ਬਦਾਂ ਨੂੰ ਵਰਤਦੇ ਹੋਏ ਇੱਕ ਪੈਰਾ ਜਾਂ ਨਿੱਕੀ ਜਿਹੀ ਕਹਾਣੀ ਤਿਆਰ ਕਰਨੀ ਹੈ। ਬੱਚਿਓ, ਤੁਸੀਂ ਕੋਸ਼ਿਸ਼ ਜ਼ਰੂਰ ਕਰਿਓ ਇਹਨਾਂ ਸ਼ਬਦਾਂ ਨੂੰ ਵਰਤਦੇ ਹੋਏ। ਅਗਰ ਨਹੀਂ ਬਣੀ ਤਾਂ ਮੇਰੀ ਵੀਡੀਓ ਦੇਖਣਾ ਕੀ ਹੈਗੀ ਹੈ, ਕਿ ਮੈਂ ਕੀ ਕਹਾਣੀ ਬਣਾਈ ਹੈ। ਠੀਕ ਹੈ, ਸ਼ਬਦ ਕੀ ਆ? ਸ਼ਰਬਤ। ਇਹ ਕੌਮੇ ਦਾ ਮਤਲਬ ਹੈ ਕਿ ਇਹ ਅਗਲਾ ਸ਼ਬਦ ਹੈ। ਧੁੱਪ, ਬੱਚੇ, ਇਹ ਕੌਮਾ ਹੈ। ਮੈਦਾਨ, ਖੇਡ, ਖੁਸ਼, ਪਿਆਸ। ਤੁਸੀਂ ਆਪਣੇ ਆਪਣੇ ਦਿਮਾਗ ਨਾਲ ਨਾ ਜਰਾ ਇਹ ਕਹਾਣੀ ਬਣਾਈਓ। ਮੈਂ ਤੁਹਾਡੀ ਮਦਦ ਲਈ ਤੁਹਾਨੂੰ ਦੱਸ ਦਿੰਦੀ ਹਾਂ ਕਿ ਜਿੱਦਾਂ ਅਸੀਂ ਬਣਾ ਸਕਦੇ ਹਾਂ ਕਿ ਬੱਚੇ ਜਿਹੜੇ ਹੈ ਖੇਡ ਦੇ ਮੈਦਾਨ ਵਿੱਚ ਖੇਡ ਰਹੇ ਸਨ। ਬੱਚੇ ਖੇਡ ਦੇ ਮੈਦਾਨ ਵਿੱਚ, ਹੁਣ ਬੱਚੇ ਵੀ ਯੂਜ਼ ਹੋ ਗਿਆ, ਮੈਦਾਨ ਵੀ ਯੂਜ਼ ਹੋ ਗਿਆ, ਖੇਡ ਵੀ ਯੂਜ਼ ਹੋ ਗਿਆ, ਹੈ ਨਾ। ਬੱਚੇ ਖੇਡ ਦੇ ਮੈਦਾਨ ਵਿੱਚ। ਇਹ ਕੰਮ ਕਰਕੇ ਨਾ ਬੜਾ ਮਜ਼ਾ ਆਉਂਦਾ, ਛੁੱਟੀਆਂ ਬੜੇ ਮਜ਼ੇ ਨਾਲ ਨਿਕਲਦੀਆਂ। ਖੇਡ ਰਹੇ ਸਨ। ਧੁੱਪ ਬਹੁਤ ਤੇਜ਼ ਸੀ। ਧੁੱਪ ਵਰਡ ਵੀ ਯੂਜ਼ ਹੋ ਗਿਆ। ਇਸ ਤਰ੍ਹਾਂ ਤੁਸੀਂ ਯੂਜ਼ ਕਰਨੇ ਹੈ ਸ਼ਬਦ। ਧੁੱਪ ਬਹੁਤ ਤੇਜ਼ ਸੀ। ਠੀਕ ਹੈ। ਖੇਡਦੇ ਖੇਡਦੇ ਬੱਚਿਆਂ ਨੂੰ ਪਿਆਸ ਲੱਗੀ। ਇਹ ਪਿਆਸ ਵੀ ਯੂਜ਼ ਹੋ ਗਿਆ ਨਾ, ਆ ਵੀ ਵਰਤ ਲਿਆ, ਧੁੱਪ ਵੀ, ਬੱਚੇ ਵੀ, ਮੈਦਾਨ ਵੀ, ਖੇਡ ਵੀ, ਇਹ ਪਿਆਸ ਵੀ ਵਰਤ ਲਿਆ। ਖੇਡਦੇ ਖੇਡਦੇ ਬੱਚਿਆਂ ਨੂੰ ਬਹੁਤ ਪਿਆਸ ਲੱਗੀ। ਖੇਡਦੇ ਖੇਡਦੇ ਬੱਚਿਆਂ ਨੂੰ ਬਹੁਤ ਪਿਆਸ ਲੱਗੀ।
ਉਹਨਾਂ ਨੇ ਦੇਖਿਆ ਕਿ ਕੋਲ ਹੀ ਇੱਕ ਸ਼ਰਬਤ ਦੀ ਰੇਹੜੀ ਲਾ ਕੇ ਕੋਈ ਬੰਦਾ ਖੜ੍ਹਾ ਹੈ। ਉਹਨਾਂ ਨੇ ਦੇਖਿਆ ਕਿ ਉਹਨਾਂ ਨੇ, ਸੌਰੀ ਬੇਟਾ, ਇੱਥੇ ਉਹਨਾਂ ਨੇ ਦੇਖਿਆ ਕਿ ਮੈਦਾਨ ਦੇ ਨੇੜੇ ਹੀ ਇੱਕ ਸ਼ਰਬਤ ਦੀ ਰੇਹੜੀ ਖੜ੍ਹੀ ਹੈ। ਇੱਕ ਸ਼ਰਬਤ ਵੇਚਣ ਵਾਲੇ ਦੀ ਰੇਹੜੀ ਖੜ੍ਹੀ ਹੈ। ਠੀਕ ਹੈ, ਵੇਚਣ ਵਾਲੇ ਦੀ ਰੇਹੜੀ ਖੜ੍ਹੀ ਹੈ। ਬੱਚਿਆਂ ਨੇ ਸ਼ਰਬਤ ਪੀਤਾ। ਸ਼ਰਬਤ ਪੀਤਾ ਤੇ ਬੱਚੇ ਸ਼ਰਬਤ ਪੀ ਕੇ ਬਹੁਤ ਖੁਸ਼ ਹੋ ਗਏ। ਤੇ ਸ਼ਰਬਤ ਪੀ ਕੇ ਬੱਚੇ ਬਹੁਤ ਖੁਸ਼ ਹੋ ਗਏ। ਕਿਉਂਕਿ ਇਸ ਨਾਲ ਉਹਨਾਂ ਦੀ ਪਿਆਸ ਬੁਝ ਗਈ ਸੀ। ਕਿਉਂਕਿ ਇਹ ਨਹੀਂ ਆਏਗਾ, ਇਸ ਨਾਲ ਉਹਨਾਂ ਦੀ ਪਿਆਸ ਬੁਝ ਗਈ। ਠੀਕ ਹੈ ਬੇਟਾ, ਇਸ ਤਰ੍ਹਾਂ ਅਸੀਂ ਇਹ ਸਾਰੇ ਸ਼ਬਦ ਸ਼ਰਬਤ, ਧੁੱਪ, ਬੱਚੇ, ਮੈਦਾਨ, ਖੇਡ, ਖੁਸ਼, ਪਿਆਸ, ਇਹ ਸਾਰੇ ਸ਼ਬਦ ਇਸ ਕਹਾਣੀ ਵਿੱਚ ਵਰਤ ਲਏ। ਤੁਸੀਂ ਵੀ ਇੱਦਾਂ ਦੀ ਕੋਈ ਹੋਰ ਕਹਾਣੀ ਵੀ ਬਣਾਉਣਾ, ਅਗਰ ਨਹੀਂ ਹੋਏਗੀ ਤਾਂ ਫਿਰ ਤਾਂ ਮੈਡਮ ਨੇ ਲਿਖ ਹੀ ਦਿੱਤੀ ਹੈ। ਅੱਗੇ ਦੇਖਦੇ ਹਾਂ ਬੱਚਿਓ ਵਿਰੋਧੀ ਸ਼ਬਦ। ਵਿਰੋਧੀ ਸ਼ਬਦ ਕੀ ਹੁੰਦਾ? ਉਲਟੇ ਸ਼ਬਦ। ਅੰਦਰ ਦਾ ਉਲਟਾ ਕੀ ਹੋਏਗਾ? ਬਾਹਰ। ਅਮੀਰ ਦਾ ਉਲਟਾ ਕੀ ਹੋਏਗਾ ਬੱਚਿਓ? ਗਰੀਬ। ਤੇ ਦਿਨ ਦਾ ਕੀ ਹੁੰਦਾ? ਬਿਲਕੁਲ ਠੀਕ ਜਵਾਬ, ਰਾਤ। ਗਲਤ ਦਾ ਕੀ ਹੁੰਦਾ? ਸਹੀ। ਗੁੱਸਾ, ਗੁੱਸਾ ਦਾ ਕੀ ਆਏਗਾ? ਸ਼ਾਂਤ। ਇਹ ਬੱਚਿਓ ਮੈਨੂੰ ਵੀ ਥੋੜ੍ਹਾ ਸੋਚਣਾ ਪਏਗਾ, ਇੱਥੇ ਮੈਨੂੰ ਵੀ ਡਾਊਟ ਹੈਗਾ। ਗੁੱਸਾ, ਅਸੀਂ ਕਹਿੰਦੇ ਹਾਂ ਗੁੱਸਾ ਹੈ, ਖੁਸ਼ ਹੈ, ਸ਼ਾਂਤ ਹੈ। ਇਹ ਥੋੜ੍ਹਾ ਦੇਖ ਲੈਣਾ ਇੱਕ ਵਾਰੀ ਤੁਸੀਂ ਵੀ ਆਪਣੇ ਦਿਮਾਗ ਨਾਲ ਸੋਚ ਕੇ। ਨੁਕਸਾਨ, ਫਾਇਦਾ, ਲਾਭ, ਫਾਇਦਾ ਆਏਗਾ, ਸਾਨੂੰ ਕਿਸੇ ਚੀਜ਼ ਦਾ ਨੁਕਸਾਨ ਹੋ ਗਿਆ ਜਾਂ ਫਾਇਦਾ ਹੋ ਗਿਆ। ਕੱਲ੍ਹ ਦਾ ਕੀ ਆਏਗਾ? ਅੱਜ। ਫੜਨਾ ਦਾ ਕੀ ਆਏਗਾ? ਛੱਡਣਾ, ਹੈ ਨਾ।
ਅੱਗੇ ਕੀ ਆ? ਵਾਕ ਬਣਾਓ ਬੱਚਿਓ। ਇਹ ਹੁਣ ਤੁਹਾਨੂੰ ਆਉਣੇ ਚਾਹੀਦੇ, ਮੈਂ ਇੰਨੀ ਵਾਰੀ ਵਾਕ ਸਿਖਾਤੇ ਆ। ਧਰਤੀ ਸਾਡੀ ਮਾਤਾ ਹੈ, ਆ ਸ਼ਬਦ ਦਿੱਤਾ ਦਾ ਹੈ, ਇਹਨੂੰ ਇੱਕ ਲਾਈਨ ਵਿੱਚ ਵਰਤਣਾ ਹੁੰਦਾ ਹੈ। ਧਰਤੀ ਸਾਡੀ ਮਾਂ ਹੈ ਜਾਂ ਧਰਤੀ ਗੋਲ ਹੈ, ਕੁਛ ਵੀ ਲਿਖ ਸਕਦੇ ਹਾਂ। ਤਿਤਲੀ, ਤਿਤਲੀ ਉੱਡ ਰਹੀ ਹੈ, ਤਿਤਲੀ ਬਹੁਤ ਸੋਹਣੀ ਹੈ, ਕੁਛ ਵੀ ਲਿਖ ਸਕਦੇ ਹਾਂ। ਤਿਤਲੀ ਫੁੱਲਾਂ 'ਤੇ ਉੱਡ ਰਹੀ ਹੈ, ਤੇ ਉੱਡ ਰਹੀ ਹੈ, ਕੁਛ ਵੀ ਲਿਖ ਸਕਦੇ। ਮੈਂ ਤਿਤਲੀ ਨੂੰ ਫੜਿਆ, ਮੈਨੂੰ ਤਿਤਲੀ ਵਧੀਆ ਲੱਗਦੀ ਹੈ। ਫੁੱਲ, ਇਹ ਗੁਲਾਬ ਦਾ ਫੁੱਲ ਹੈ, ਕੁਛ ਵੀ ਲਿਖ ਸਕਦੇ ਹਾਂ। ਫੁੱਲ ਵਿੱਚ ਆਉਣਾ ਚਾਹੀਦਾ ਹੈ ਔਰ ਇਸ ਵਾਕ ਦਾ ਕੋਈ ਮਤਲਬ ਬਣਨਾ ਚਾਹੀਦਾ ਹੈ। ਇਹ ਗੁਲਾਬ ਦਾ ਫੁੱਲ ਹੈ। ਨਦੀ, ਇਹ ਨਦੀ ਹੈ। ਠੀਕ ਹੈ, ਸੀਗੇ ਨਾ ਆਸਾਨ। ਅੱਗੇ ਕੀ ਹੈ? ਪਾਣੀ ਬਚਾਓ ਵਿਸ਼ੇ ਉੱਤੇ ਕੋਈ ਚਿੱਤਰ ਬਣਾਓ। ਬੇਟਾ, ਮੈਡਮ ਦੀ ਡਰਾਇੰਗ ਤਾਂ ਵਧੀਆ ਨਹੀਂ ਹੈ, ਤੁਸੀਂ ਆਪ ਬਣਾਉਣਾ ਹੈ। ਤੇ ਬੱਚਿਓ, ਅੱਗੇ ਆ ਜਾਂਦਾ ਸੁੰਦਰ ਲਿਖਾਈ। ਇਹਨਾਂ ਨੂੰ ਤੁਸੀਂ ਇਸ ਵਿੱਚ ਜਿੱਦਾਂ ਉੱਪਰ ਅੱਖਰ ਪਾਏ ਨਾ ਬੱਚਿਓ, ਉਸੀ ਤਰ੍ਹਾਂ ਦੇਖੋ, ਸਿਹਾਰੀ ਜਿਹੜੀ ਹੈ ਨਾਲ ਨਹੀਂ ਜੁੜਦੀ ਹੈ, ਉਸੀ ਤਰ੍ਹਾਂ ਹੀ ਅੱਖਰ ਪਾਉਣ ਦੀ ਕੋਸ਼ਿਸ਼ ਕਰਨੀ ਹੈ। ਮੇਰੇ ਨਹੀਂ ਬਣ ਸਕਦੇ ਕਿਉਂਕਿ ਇਹ ਟੈਪ ਪੈਨ ਹੈ। ਤੁਸੀਂ ਬਿਲਕੁਲ ਇਸੀ ਤਰ੍ਹਾਂ ਹੀ ਕੋਸ਼ਿਸ਼ ਕਰਨੀ ਹੈ ਤਾਂ ਕਿ ਤੁਹਾਡੀ ਲਿਖਾਈ ਜਿਹੜੀ ਹੈ ਬਹੁਤ ਸੋਹਣੀ ਹੋ ਸਕੇ। ਇਹਦੇ ਥੱਲੇ ਥੱਲੇ ਕੌਮੇ ਥੱਲੇ ਕੌਮਾ ਪਾਉਣਾ ਹੈ, ਠੀਕ ਹੈ। ਇਸ ਤਰ੍ਹਾਂ ਕੋਸ਼ਿਸ਼ ਕਰਨੀ ਔਰ ਇਹਨਾਂ ਨੂੰ ਪੜ੍ਹਨਾ ਵੀ ਹੈ ਤਾਂ ਕਿ ਤੁਹਾਡੀ Punjabi ਪੜ੍ਹਨ ਦਾ ਵੀ ਨਾਲ ਨਾਲ ਅਭਿਆਸ ਹੋ ਸਕੇ। ਇਸ ਤਰ੍ਹਾਂ ਤੁਸੀਂ ਬੱਚਿਓ ਇਹ ਸੋਹਣੀ ਲਿਖਾਈ ਕਰ ਲੈਣੀ ਹੈ। ਮੈਂ ਪੜ੍ਹ ਦਿੰਨੀ ਹਾਂ। ਦਿਨ, ਪਿੱਠ, ਗਿਣ, ਟਿੱਕਾ, ਸਿਰਕਾ, ਗਿਲਾਸ, ਕਿਸਾਨ, ਨਹਿਰ, ਹੀਰ, ਚੀਰ, ਕੀੜੀ, ਹਾਥੀ, ਬਿੱਲੀ, ਬਰਫੀ, ਪਪੀਤਾ, ਬਗੀਚਾ, ਸੁਰ, ਗੁੜ, ਪੁੱਤ, ਦੁੱਧ, ਪੁੱਠਾ, ਗੁਲਾਬ, ਕੁਰਸੀ, ਸੁਰਮਾ। ਠੀਕ ਹੈ, ਇਹ ਬਹੁਤ ਸਾਰੇ ਸ਼ਬਦ ਹੈ ਬੇਟਾ, ਇਹ ਤੁਸੀਂ ਖੁਦ ਪੜ੍ਹਨੇ। ਅੱਗੇ ਹਰ ਅਲੱਗ ਮਾਤਰਾ ਦੇ ਸ਼ਬਦ ਹੈ। ਅੱਗੇ ਜਿਹੜੇ ਹੈ ਵਾਕ ਹੈ, ਇਹਨਾਂ ਨੂੰ ਬੱਚਿਓ ਇੱਕ ਇੱਕ ਸ਼ਬਦ ਕਰਕੇ ਨਹੀਂ ਪੜ੍ਹਨਾ ਹੈਗਾ, ਕੋਸ਼ਿਸ਼ ਕਰਨੀ ਕਿ ਆਪਾਂ ਪੂਰੀ ਲਾਈਨ ਆ ਡੰਡੀ ਤੱਕ ਇਕੱਠੀ ਪੜ੍ਹ ਸਕੀਏ। ਜਿੱਦਾਂ ਪਿੰਡ ਵਿੱਚ ਇੱਕ ਕਿਰਤੀ ਕਿਸਾਨ ਰਹਿੰਦਾ ਸੀ, ਅਸਮਾਨ ਵਿੱਚ ਬਿਜਲੀ ਚਮਕ ਰਹੀ ਸੀ। ਤੁਸੀਂ ਇਹਦੇ ਥੱਲੇ ਲਿਖਣਾ ਹੈ, ਇਹ ਨਾਲ Punjabi ਪੜ੍ਹਨ ਦਾ ਅਭਿਆਸ ਵੀ ਕਰਨਾ ਹੈ ਔਰ ਨਾਲ ਇੱਥੇ ਲਿਖਣਾ ਵੀ ਹੈ, ਸੋਹਣੀ ਲਿਖਾਈ ਵਿੱਚ ਲਿਖਣਾ ਹੈ। ਪਿੰਡ ਵਿੱਚ ਇੱਕ ਕਿਰਤੀ ਕਿਸਾਨ, ਇਸ ਤਰ੍ਹਾਂ ਤੁਸੀਂ ਇੱਥੇ ਲਿਖਣਾ ਹੈ ਬੱਚਿਓ।
ਇਹ ਤੁਸੀਂ ਆਪ ਕਰਨਾ ਹੈ ਇੱਥੋਂ ਦੇਖ ਕੇ। ਫਿਰ ਦੇਖਿਓ ਤੁਹਾਨੂੰ ਛੁੱਟੀਆਂ 'ਚ ਕਿੰਨਾ ਕੁਝ ਸਿੱਖਣ ਨੂੰ ਮਿਲਦਾ ਹੈ ਔਰ ਪੜ੍ਹਨ ਨੂੰ ਵੀ ਮਿਲਦਾ ਹੈ। ਕਿਸਾਨ ਰਹਿੰਦਾ ਸੀ। ਆ ਡੰਡੀ ਜ਼ਰੂਰ ਪਾਣੀ ਹੈ, ਇਹਦਾ ਮਤਲਬ ਹੈ ਕਿ ਲਾਈਨ ਖਤਮ ਹੋ ਗਈ ਹੈ। ਇਹ ਸਾਰੇ ਬੱਚਿਓ ਤੁਸੀਂ ਖੁਦ ਕਰਨੇ ਹੈਗੇ ਆ ਔਰ ਇਹਨਾਂ ਨੂੰ ਪੜ੍ਹਨ ਦੀ ਪ੍ਰੈਕਟਿਸ ਕਰਨੀ ਹੈ। ਇਸ ਤਰ੍ਹਾਂ ਬੱਚਿਓ ਇਹ ਸਾਡੀ ਇੱਕ ਵਰਕਸ਼ੀਟ ਪੂਰੀ ਹੋ ਗਈ। ਕੋਈ ਔਖਾ ਕੰਮ ਤਾਂ ਹੈ ਹੀ ਨਹੀਂ ਸੀਗਾ। ਤੇ ਬੱਚਿਓ, ਮੈਨੂੰ ਉਮੀਦ ਹੈ ਕਿ ਤੁਸੀਂ ਇਹਨੂੰ ਦੇਖ ਕੇ ਕੰਮ ਆਪਣਾ ਵਧੀਆ ਵਧੀਆ ਕਰ ਲਓਗੇ। ਤਾਂ ਮਿਲਾਂਗੇ ਅਗਲੀ ਵੀਡੀਓ ਵਿੱਚ ਅਗਲੇ ਆਪਾਂ ਹੋਮਵਰਕ ਦੇ ਨਾਲ, ਅਗਲੀ ਕਲਾਸ ਦੇ ਜਾਂ ਅਗਲੀ ਵਰਕਸ਼ੀਟ ਦੇ ਹੋਮਵਰਕ ਦੇ ਨਾਲ। ਤੇ ਕੋਸ਼ਿਸ਼ ਜ਼ਰੂਰ ਆਪ ਕਰਨੀ ਹੈ। ਅਗਰ ਬੱਚਿਓ ਇਹ ਵੀਡੀਓ ਤੁਹਾਡੀ ਕੰਮ ਕਰਨ ਵਿੱਚ ਮਦਦ ਕਰੇਗੀ ਨਾ, ਤੇ ਇਹ ਬਾਕੀ ਬੱਚਿਆਂ ਨੂੰ ਵੀ ਵੱਧ ਤੋਂ ਵੱਧ ਸ਼ੇਅਰ ਕਰਨਾ ਔਰ ਮੇਰੇ ਚੈਨਲ Shelly's Study Room ਨੂੰ ਸਬਸਕ੍ਰਾਈਬ ਕਰਨਾ। ਤੇ ਮਿਲਾਂਗੇ ਅਗਲੀ ਵੀਡੀਓ 'ਚ, ਤਦ ਤੱਕ ਲਈ ਧੰਨਵਾਦ, ਸ਼ੁਕਰੀਆ।